ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਆਸਾ ਰਾਗ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਦੇ ਤਰੇਹਠ ਸ਼ਬਦ ਸੰਪੂਰਨ ਹੋਏ ਸੀ। ਅਗਲਾ ਜੋ ਸ਼ਬਦ ਹੈ ਪਾਤਸ਼ਾਹ ਜੀ ਦਾ ਤਿੰਨ ਸੌ ਸਤਾਸੀ ਅੰਗ ਤੇ ਸੁਭਾਇਮਾਨ ਹੈ, ਛਿਆਸੀ ਅਤੇ ਸਤਾਸੀ ਤੇ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਪੰਚਮ ਪਾਤਸ਼ਾਹ ਜੀ ਆਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਏਕੋ ਏਕੀ ਨੈਣ ਨਿਹਾਰ, ਸਦਾ ਸਦਾ ਹਰ ਨਾਮ ਸਮਾਰ। ਰਾਮ ਰਾਮਾ ਰਾਮਾ ਗੁਣ ਗਾਵੋ, ਸੰਤ ਪ੍ਰਸਾਦ ਸੰਤ ਪ੍ਰਤਾਪ ਸਾਧ ਕੈ ਸੰਗੇ, ਹਰ ਹਰ ਨਾਮ ਧਿਆਵੋ ਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਗਿਆਸੂ ਮੁਖ ਦੁਆਰਾ ਇਸ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ। ਪਾਤਸ਼ਾਹ ਜੀ ਆਪਣੀ ਰਸਨਾ ਤੋਂ ਇਹ ਬਚਨ ਕਰਦੇ ਹਨ, ਏਕੋ ਏਕੀ ਨੈਣ ਨਿਹਾਰੋ। ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਠਾਕਰ ਦੇ ਉੱਤੇ ਇੱਕੋ ਤੇ ਮਹਾਰਾਜ ਜੀ ਕਹਿੰਦੇ ਯਕੀਨ ਭਰੋਸਾ ਬਣ ਜਾਵੇ। ਮਹਾਰਾਜ ਜੀ ਕਹਿੰਦੇ ਸਾਡਾ ਇੱਕੋ ਤੇ ਟੇਕ ਹੈ, ਭਰੋਸਾ ਹੈ, ਇੱਕੋ ਹੀ ਸਾਰੇ ਜਗਤ ਦਾ ਮਾਲਕ ਹੈ।
ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ। ਤੇ ਮਹਾਰਾਜ ਜੀ ਕਹਿੰਦੇ ਅਸੀਂ ਉਹਦੇ ਤੇ ਹੀ ਯਕੀਨ ਭਰੋਸਾ ਬਣਾਉਂਦੇ ਹਾਂ। ਇੱਕ ਨੂੰ ਹੀ ਸਾਡੇ ਨੈਣ ਜਿਹੜੇ ਹਨ, ਅੱਖਾਂ ਹਨ ਜਿਹੜੀਆਂ, ਨੇਤਰ ਹਨ ਜਿਹੜੇ ਨਿਹਾਰਦੇ ਹਨ, ਤੱਕਦੇ ਹਨ ਕਿ ਉਹ ਹਰ ਪਾਸੇ, ਹਰ ਜਗ੍ਹਾ, ਹਰ ਟਾਈਮ 'ਤੇ ਉਹ ਮੌਜੂਦ ਹੈ। ਇੱਕੋ ਨੂੰ ਸਾਡੇ ਨੇਤਰ ਲੱਭਦੇ ਹਨ। ਮਹਾਰਾਜ ਜੀ ਕਹਿੰਦੇ ਉਹ ਨੈਣ ਉਹਨੂੰ ਦੇਖਦੇ ਹਨ ਹਰ ਪਾਸੇ, ਹਰ ਜਗ੍ਹਾ, ਤੇ ਉਹ ਸੁਭਾਈਮਾਨ ਹੈ। ਸਦਾ ਸਦਾ ਹਰ ਨਾਮ ਸਮਾਰੋ। ਮਹਾਰਾਜ ਜੀ ਕਹਿੰਦੇ ਸਦਾ ਹੀ ਉਹਦੇ ਨਾਮ 'ਤੇ ਯਕੀਨ ਬਣ ਜਾਵੇ। ਪਾਤਸ਼ਾਹ ਜੀ ਕਹਿੰਦੇ ਸਾਡਾ ਸਦਾ ਹੀ ਸਦਾ ਉਹਦੇ ਨਾਮ ਦੇ ਉੱਤੇ ਹੀ ਭਰੋਸਾ ਹੈ, ਨਾਮ ਹੀ ਸਾਡੀ ਟੇਕ ਹੈ, ਨਾਮ ਹੀ ਅਸੀਂ ਸਮਾਰਦੇ ਹਾਂ, ਭਾਵ ਜਪਦੇ ਹਾਂ। ਰਾਮ ਰਾਮਾ ਰਾਮਾ ਗੁਣ ਗਾਓ, ਉਹ ਰਮਿਆ ਹੋਇਆ ਮਾਲਕ ਹਰੀ। ਮਹਾਰਾਜ ਜੀ ਕਹਿੰਦੇ ਸਦਾ ਹੀ ਉਹਦੇ ਗੁਣ ਗਾਵੋ, ਗੁਣ ਗਾਵੋ। ਉਹ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਸਮਰੱਥ, ਜਿਹਨੂੰ ਸਦਾ ਹੀ ਮਹਾਰਾਜ ਜੀ ਕਹਿੰਦੇ ਗਾਣਾ ਚਾਹੀਦਾ, ਜਪਣਾ ਚਾਹੀਦਾ ਭਾਈ। ਸੰਤ ਪ੍ਰਤਾਪ ਸਾਧ ਕੇ ਸੰਗੇ, ਹਰ ਹਰ ਨਾਮ ਧਿਆਵੋ ਰੇ। ਇਹ ਮਹਾਰਾਜ ਜੀ ਕਹਿੰਦੇ ਉਹ ਸੰਤ ਪਰਸਾ ਪ੍ਰਤਾਪ ਸਤ ਪਰਮੇਸ਼ਰ ਹਰੀ ਦੇ। ਮਹਾਰਾਜ ਜੀ ਕਹਿੰਦੇ ਸਤਿਗੁਰੂ ਦਾ ਅਲੱਗ ਪ੍ਰਤਾਪ ਹੈ, ਵੱਡ ਪ੍ਰਤਾਪ ਹੈ ਉਹ ਪਰਮਾਤਮਾ ਦਾ। ਸੱਚੇ ਗੁਰੂ ਦਾ ਪ੍ਰਤਾਪ ਅਤੇ ਸੱਚੇ ਗੁਰੂ ਦੀ ਸੰਗਤ, ਸਾਧ ਕੇ ਸੰਗੇ ਹਰ ਹਰ ਨਾਮ ਧਿਆਵੋ ਰੇ। ਮਹਾਰਾਜ ਜੀ ਕਹਿੰਦੇ ਉਹ ਸੱਚੇ ਗੁਰਾਂ ਦੀ ਸੰਗਤ ਕਰਕੇ, ਮਹਾਰਾਜ ਜੀ ਕਹਿੰਦੇ ਉਹ ਸੱਚੇ ਗੁਰਾਂ ਦੀ ਸਾਧ ਸੰਗਤ ਵਿੱਚ ਬੈਠ ਕੇ ਉਹਦੇ ਨਾਮ ਨੂੰ ਧਿਆਉਣਾ ਕਰਿਓ ਭਾਈ, ਉਹਨੂੰ ਜਪਣਾ ਕਰੋ। ਅਸੀਂ ਤਾਂ ਉਹਦੇ ਨਾਮ ਨੂੰ ਜਪਣਾ ਕਰਦੇ ਹਾਂ। ਸਤਿਗੁਰੂ ਜੀ ਆਪ ਜਗਿਆਸੂ ਬਣ ਕੇ ਬਚਨ ਕਰਦੇ ਹਨ। ਕਹਿੰਦੇ ਸੱਚੇ ਗੁਰੂ ਦਾ ਪ੍ਰਤਾਪ, ਉਹਦੀ ਸੰਗਤ ਦਾ ਵੱਡਾ ਪ੍ਰਤਾਪ ਹੈ ਭਾਈ। ਕਹਿੰਦੇ ਉਹਦੇ ਸੱਚੇ ਗੁਰੂ ਦੀ ਸੰਗਤ ਵਿੱਚ ਨਾਮ ਨੂੰ ਵਾਰ-ਵਾਰ ਨਾਮ ਨੂੰ ਧਿਆਉਣਾ ਕਰੋ। ਰੇਤ ਭਾਵ ਹੇ ਭਾਈ, ਹੇ ਮਨੁੱਖ ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ। ਸਗਲ ਸਮਗਰੀ ਜਾ ਕੇ ਸੂਤ ਪਰੋਈ। ਮਹਾਰਾਜ ਜੀ ਕਹਿੰਦੇ ਸਾਡਾ ਤੇ ਭਾਈ ਪ੍ਰਤਾ ਉਹਦੇ ਪ੍ਰਤਾਪ ਤੇ ਵਿਸ਼ਵਾਸ ਹੈ। ਮਹਾਰਾਜ ਜੀ ਕਹਿੰਦੇ ਸਗਲ ਸਮਗਰੀ, ਜਿੰਨਾ ਕੁਝ ਤੱਕਦੇ ਆ ਉਹ ਇੱਕ ਸੂਤ ਦੀ ਲੜੀ ਦੇ ਵਿੱਚ ਪਰੋਇਆ ਹੋਇਆ। ਜਿਵੇਂ ਇੱਕ ਸੂਤ ਦੇ ਧਾਗੇ ਵਿੱਚ ਮਾਲਾ ਪਰੋਈ ਜਾਂਦੀ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਵੀ ਜਗਤ ਦੇ ਵਿੱਚ ਮਾਲਕ ਨੇ ਜਗਤ ਨੂੰ ਪਰੋਇਆ। ਸਗਲ ਸਮਗਰੀ ਜਿੰਨੀ ਤੱਕਦੇ ਹਾਂ, ਜਿੰਨਾ ਕੁਝ ਦੇਖਦੇ ਹਾਂ, ਉਹ ਸਤਿਗੁਰਾਂ ਨੇ ਸੂਤ ਦੀ ਲੜੀ ਦੀ ਤਰ੍ਹਾਂ ਇਹਨੂੰ ਪਰੋਇਆ ਹੋਇਆ ਸ੍ਰਿਸ਼ਟੀ ਨੂੰ, ਸੰਸਾਰ ਦੇ ਪਦਾਰਥਾਂ ਨੂੰ। ਘਟ ਘਟ ਅੰਤਰ ਰਵਿਆ ਸੋਈ। ਮਹਾਰਾਜ ਜੀ ਕਹਿੰਦੇ ਸਾਡਾ ਵਿਸ਼ਵਾਸ ਹੈ ਉਹ ਘਟ ਘਟ ਅੰਤਰ ਰਵ ਰਿਹਾ ਹੈ, ਵਸ ਰਿਹਾ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਕ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਮਹਾਰਾਜ ਜੀ ਇੱਥੇ ਵੀ ਕਹਿੰਦੇ ਘਟ ਘਟ ਅੰਤਰ ਰਵਿਆ ਸੋਏ, ਹਰ ਘਰ ਦੇ ਵਿੱਚ, ਹਰ ਹਿਰਦੇ ਦੇ ਵਿੱਚ, ਹਰ ਜਗ੍ਹਾ ਤੇ ਉਹਦਾ ਵਾਸ ਹੈ ਭਾਈ, ਰਵ ਰਿਹਾ ਵਰਤ ਰਿਹਾ ਏ। ਓਪਤ ਪਰਲੋ ਖਿਨ ਮੈਂ ਕਰਤਾ। ਮਹਾਰਾਜ ਜੀ ਦੱਸਦੇ ਕਹਿੰਦੇ ਜਿਨ੍ਹਾਂ ਦਾ ਵਿਸ਼ਵਾਸ ਹੈ ਨਾ, ਮਹਾਰਾਜ ਜੀ ਕਹਿੰਦੇ ਸਾਡਾ ਵਿਸ਼ਵਾਸ ਹੈ ਉਹ ਕਛਿਨ ਵਿੱਚ ਪੈਦਾ ਕਰ ਸਕਦਾ ਹੈ, ਕਛਿਨ ਵਿੱਚ ਪਰਲੋ ਲਿਆ ਸਕਦਾ। ਜਦੋਂ ਮਨੁੱਖ ਦਾ ਵਿਸ਼ਵਾਸ ਹੋ ਜਾਂਦਾ, ਸਾਡਾ ਤੇ ਦੁਨੀਆ ਤੇ ਵਿਸ਼ਵਾਸ ਹੈ, ਕੋਈ ਕੁਝ ਕਹਿੰਦਾ ਦੁਨੀਆ ਹੈ ਉਹ ਜਾਣੀਏ, ਕੋਈ ਕੁਝ ਕਹਿੰਦਾ, ਪਰ ਸੱਚੇ ਪ੍ਰਭੂ ਤੇ ਜਿਨ੍ਹਾਂ ਦਾ ਵਿਸ਼ਵਾਸ ਹੈ ਨਾ, ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਓਪਤ ਪਰਲੋ ਖਿਨ ਮੈਂ ਕਰਤਾ। ਕਹਿੰਦੇ ਇਹ ਤਾਂ ਰਿਮੋਟ ਉਹਦੇ ਹੱਥ 'ਚ ਭਾਈ ਕਰਤੇ ਦੇ। ਉਹ ਉਤਪੰਨ ਤੋਂ ਭਾਵ, ਉਪਤ ਤੋਂ ਭਾਵ ਪੈਦਾ ਕਰਨ ਵਾਲਾ, ਪੈਦਾ ਵੀ ਕਰ ਰਿਹਾ ਸ੍ਰਿਸ਼ਟੀ ਨੂੰ, ਬਣਾ ਵੀ ਉਹੀ ਰਿਹਾ ਪਿਆਰਿਓ, ਤੇ ਇੱਕ ਛਿਨ ਵਿੱਚ ਪਰਲੋ ਵੀ ਲਿਆ ਸਕਦਾ, ਛਿਨ ਦੇ ਵਿੱਚ ਪਰਲੋ ਲਿਆ ਕੇ ਸ੍ਰਿਸ਼ਟੀ ਨੂੰ ਖਤਮ ਵੀ ਕਰ ਸਕਦਾ। ਇਹ ਮਾਲਕ ਕਰਤੇ ਦੇ ਹੱਥ ਵਿੱਚ ਹੈ, ਦੁਨੀਆ ਦੇ ਹੱਥ ਵਿੱਚ ਨਹੀਂ। ਜਿਵੇਂ ਮਰਜ਼ੀ ਕੋਈ ਦੱਸੀ ਜਾਵੇ, ਕਹੀ ਜਾਏ, ਜਦੋਂ ਉਹਨੇ ਖਤਮ ਕਰਨਾ ਇੱਕ ਛਿਨ ਦੀ ਮਾਤਰ ਅੱਖ ਦੀ ਝਮੱਕ ਦੇ ਨਾਲ ਉਹ ਦੁਨੀਆ ਨੂੰ ਪਰਲੋ ਲਿਆ ਕੇ ਖਤਮ ਕਰ ਸਕਦਾ। ਇਹ ਕਰਤੇ ਦੇ ਹੱਥ ਵਿੱਚ ਹੈ। ਮਹਾਰਾਜ ਜੀ ਕਹਿੰਦੇ ਓਪਤ ਪੈਦਾ ਕਰਨਾ ਤੇ ਪਰਲੋ ਲਿਆਉਣਾ, ਪਰਲੋ ਖਿਨ ਮੈਂ ਕਰਤਾ, ਇੱਕ ਛਿਨ ਦੇ ਵਿੱਚ ਮਹਾਰਾਜ ਜੀ ਖਿਨ ਦੇ ਵਿੱਚ ਕਹਿੰਦੇ ਸਾਡਾ ਵਿਸ਼ਵਾਸ ਹੈ ਉਹ ਪਰਮਾਤਮਾ ਪ੍ਰਭੂ ਖਤਮ ਵੀ ਕਰ ਸਕਦਾ ਭਾਈ। ਆਪ ਅਲੇਪਾ ਨਿਰਗੁਣ ਰਹਤਾ। ਕਹਿੰਦੇ ਦੇਖੋ ਵਰਤ ਵੀ ਰਿਹਾ। ਸਤਿਗੁਰੂ ਜੀ ਕਹਿੰਦੇ ਪਾਤਸ਼ਾਹ ਕਹਿੰਦੇ ਆਪ ਵਰਤਦਾ ਵੀ ਇਸ ਸ੍ਰਿਸ਼ਟੀ ਵਿੱਚ, ਆਪ ਲੇਪਾ ਹੋ ਕੇ ਵਰਤ ਵੀ ਰਿਹਾ ਹਰ ਜਗ੍ਹਾ ਤੇ ਹਰ ਚੀਜ਼ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਉਹ ਦਿਖਾਵਾ ਵੀ ਨਹੀਂ ਕਰਦਾ, ਨਿਰਗੁਣ ਵੀ ਰਹਿੰਦਾ, ਨਿਰਗੁਣ ਰਹਤਾ, ਓਹਲੇ ਹੋ ਕੇ ਸਭ ਕੁਛ ਕਰ ਰਿਹਾ ਉਹ। ਉਹ ਸਾਰੀ ਚੀਜ਼ਾਂ ਦੇ ਵਿੱਚ, ਸਾਰੀਆਂ ਵਸਤੂਆਂ ਦੇ ਵਿੱਚ, ਸਾਰੇ ਜੀਵਾਂ ਦੇ ਵਿੱਚ ਉਹ ਵਸ ਰਿਹਾ, ਵਰਤ ਵੀ ਆਪ ਰਿਹਾ, ਪਰ ਆਪਣਾ ਨਾਮ ਨਹੀਂ ਕਰਦਾ। ਓਹਲੇ ਹੋ ਕੇ ਨਿਰਗੁਣ ਰਹਤਾ, ਨਿਰਗੁਣ ਰਹਿ ਕੇ ਸਭ ਕੁਛ ਕਰ ਰਿਹਾ। ਕਰਨ ਕਰਾਵਨ ਅੰਤਰ ਜਾਮੀ, ਇਸ ਕਰਕੇ ਉਹਨੂੰ ਕਰਨ ਕਰਾਵਨ ਕਹਿੰਦੇ ਨੇ ਮਹਾਰਾਜ ਜੀ ਕਹਿੰਦੇ।
ਕਹਿੰਦੇ ਭਾਈ ਹੇ ਮਨੁੱਖ, ਹੇ ਜੀਵ, ਕਰਨ ਕਰਾਵਨ ਅੰਤਰਜਾਮੀ ਆਓ। ਕਰਨ ਵੀ ਕਾਰਨ ਵੀ ਕਰਦਾ ਤੇ ਕਾਰਨ ਬਣਾ ਕੇ ਉਹਦੇ ਵਿੱਚ ਵਰਤਦਾ ਵੀ ਹੈ। ਕਰਾਵਨ ਕਰਨ ਵਾਲਾ ਵੀ ਆਪ ਹੀ ਉਹ। ਕਾਰਨ ਅਸੀਂ ਕਹਿੰਦੇ ਹਾਂ ਕਿ ਅਸੀਂ ਬਣਾਇਆ, ਆਹ ਕੁਝ ਅਸੀਂ ਕਰਕੇ ਆਏ ਹਾਂ, ਅੱਜ ਕਰਨਾ ਹੈ। ਤੇ ਮਾਲਕ ਪਰ ਸਾਡਾ ਭੁਲੇਖਾ ਹੁੰਦਾ, ਉਹ ਆਪ ਕਰਦਾ ਸਭ ਕੁਛ। ਸਾਰੇ ਦਿਨ ਦੀ ਵਿਧ ਜਿੰਨੀ ਉਹਨੇ ਆਪ ਬਣਾਈ ਹੋਈ ਹੈ, ਕਿੱਥੇ ਜਾਣਾ, ਕਿਵੇਂ ਆਉਣਾ, ਕੀ ਕੁਝ ਕਰਨਾ ਹੈ, ਉਹ ਮਾਲਕ ਦੇ ਹੁਕਮ ਦੇ ਵਿੱਚ ਹੀ ਹੁੰਦਾ ਸਾਰਾ ਕੁਛ। ਇਹ ਤਾਂ ਆਪਾਂ ਨੂੰ ਹੀ ਹੁਮੇ ਵਿੱਚ ਜਾਪਦਾ ਕਿ ਅਸੀਂ ਕਰਦੇ ਹਾਂ, ਸਾਡੇ ਵਰਗਾ ਕੌਣ ਹੈ, ਹੁਮੇ ਕਰ ਲੈਂਦੇ ਹਾਂ ਅਸੀਂ। ਤੇ ਮਹਾਰਾਜ ਜੀ ਕਹਿੰਦੇ ਕਰਨ ਕਰਾਵਨ ਅੰਤਰਜਾਮੀ, ਉਹ ਪਿਆਰਿਓ ਅੰਤਰਜਾਮੀ ਸਭ ਕੁਛ ਕਰਦਾ ਹੈ। ਆਨੰਦ ਕਰੈ ਨਾਨਕਾ ਸੁਆਮੀ। ਤੇ ਮਹਾਰਾਜ ਜੀ ਕਹਿੰਦੇ ਮੇਰਾ ਸੁਆਮੀ ਉਹ ਆਨੰਦ ਲੈਂਦਾ, ਖੁਸ਼ੀ ਕਰਦਾ, ਖੁਸ਼ੀ ਵਿੱਚ ਰਹਿੰਦਾ। ਕਹਿੰਦੇ ਮੇਰਾ ਕਰਤਾ, ਮੇਰਾ ਸੁਆਮੀ, ਮੇਰਾ ਪ੍ਰਭੂ, ਮੇਰਾ ਗੁਰੂ। ਕਹਿੰਦੇ ਆਨੰਦ ਕਰੇ ਨਾਨਕਾ ਸੁਆਮੀ, ਉਹ ਕਰਦਾ ਵੀ ਸਭ ਕੁਛ ਆਵੈ। ਤੇ ਮਹਾਰਾਜ ਜੀ ਕਹਿੰਦੇ ਫਿਰ ਵੀ ਉਹ ਖੁਸ਼ ਰਹਿੰਦਾ। ਆਸਾ ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਭਾਈ, ਓਟ ਜਨਮ ਕੇ ਰਹੇ ਪਵਾਰੇ, ਦੁਰਲੱਭ ਦੇਹ ਜੀਤੀ ਨਹੀਂ ਹਾਰੇ। ਮਹਾਰਾਜ ਜੀ ਇੱਥੇ ਵੀ ਬਚਨ ਕਰਦੇ ਹਨ, ਕਹਿੰਦੇ ਕਰੋੜਾਂ ਜਨਮਾਂ ਦੇ ਦੁੱਖ ਕੱਟੇ ਜਾਂਦੇ ਹਨ। ਜਦੋਂ ਕੋਈ ਜਗਿਆਸੂ, ਕੋਈ ਸਰੀਰ, ਕੋਈ ਮਨੁੱਖ ਉਹਦੇ ਤੇ ਵਿਸ਼ਵਾਸ ਬਣਾ ਲੈਂਦਾ, ਭਰੋਸਾ ਬਣਾ ਲੈਂਦਾ, ਮਾਨਸ ਦੇਹ ਮਨੁੱਖਾ ਜਨਮ ਮਹਾਰਾਜ ਜੀ ਦੇ ਹੁਕਮ ਦੇ ਨਾਲ ਹੀ ਤਾਂ ਹੁੰਦਾ। ਪਰ ਜਿਨ੍ਹਾਂ ਦਾ ਵਿਸ਼ਵਾਸ ਰਹਿ ਜਾਂਦਾ ਨਾ, ਹਉਮੈ ਤੋਂ, ਮੱਧ ਤੋਂ, ਮੋਹ ਤੋਂ, ਮਮਤਾ ਤੋਂ ਉੱਚੇ ਉੱਠ ਕੇ ਉਹ ਗੁਰੂ ਤੇ ਪਰਮੇਸ਼ਰ ਤੇ ਵਿਸ਼ਵਾਸ ਬਣਾਉਂਦੇ ਹਨ। ਕਹਿੰਦੇ ਕਰੋੜਾਂ ਹੀ ਜਨਮਾਂ ਦੇ ਅੱਗ ਮਹਾਰਾਜ ਜੀ ਕਹਿੰਦੇ ਭਵਾਰੇ ਲਹਿ ਜਾਂਦੇ ਹਨ, ਦੁੱਖ ਲਹਿ ਜਾਂਦੇ ਹਨ। ਦੁਰਲੱਭ ਦੇਹ ਜੀਤੀ ਨਹੀਂ ਹਾਰੇ। ਕਹਿੰਦੇ ਮਹਾਰਾਜ ਦੁਰਲੱਭ ਦੇਹ ਹੈ ਨਾ ਜਿਹੜੀ ਮਨੁੱਖਾ, ਇਹ ਫਿਰ ਜਿੱਤ ਜਾਂਦੀ ਹੈ। ਕਹਿੰਦੇ ਜਨਮ ਜਿਹੜਾ ਮਾਨਸ ਮਾਨਸ ਮਨੁੱਖਾ ਜਨਮ ਜਿਹੜਾ ਹੈ, ਇਹਦੀ ਬਾਜੀ ਫਿਰ ਮਨੁੱਖ ਜਿੱਤ ਜਾਂਦਾ ਹੈ। ਦੁਰਲੱਭ ਦੇਹ ਜੀਤੀ, ਮਹਾਰਾਜ ਜੀ ਕਹਿੰਦੇ ਫਿਰ ਹਾਰ ਨਹੀਂ ਪ੍ਰਾਪਤ ਕਰਕੇ ਜਾਂਦਾ। ਜਿਵੇਂ ਆਮ ਮਨੁੱਖ ਹਾਰ ਪ੍ਰਾਪਤ ਕਰਕੇ ਜਾਂਦਾ ਨਾ, ਜੂਏ ਦੀ ਤਰ੍ਹਾਂ ਸੰਸਾਰ ਵਿੱਚ ਖੇਡ ਕੇ ਚਲੇ ਜਾਂਦਾ ਹਾਰ ਕੇ। ਫਿਰ ਗੁਰਮੁਖਾਂ ਨੂੰ ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਦਾ ਸਿੱਖ ਗੁਰਮੁਖ ਜਨ ਉਹਦੇ ਤੇ ਵਿਸ਼ਵਾਸ ਬਣਾਉਂਦਾ, ਉਹ ਦੁਰਲੱਭ ਦੇਹ ਨੂੰ ਦੁਰਲੱਭ ਹੀ ਸਮਝ ਕੇ ਵਰਤਦਾ ਸਵਾਸਾਂ ਨੂੰ। ਕਹਿੰਦੇ ਦੁਰਲੱਭ ਸਵਾਸ ਮਨੁੱਖਾ ਜਨਮ ਉਹ ਹੀਰਿਆਂ ਦੀ ਤਰ੍ਹਾਂ ਸਵਾਸ ਵਰਤ ਕੇ ਇਹਨੂੰ ਸਫਲ ਬਣਾ ਕੇ ਜਾਂਦਾ, ਸਵਾਰ ਕੇ ਜਾਂਦਾ। ਕਿਲ ਵਿਖ ਵਿਨਾਸੇ ਦੁੱਖ ਦਰਦ ਦੂਰ।
ਫਿਰ ਕਿਲਵਿਖ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਵਿਸ਼ਰਾਮ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਪਿਆਰਿਓ, ਕਿਲਵਿਖ ਬਿਨਾਸੇ, ਕਿਲਵਿਖ ਮਾੜੀ ਮੱਤ, ਮਾੜੇ ਫੁਰਨੇ ਉਹ ਨਾਸ ਹੋ ਜਾਂਦੇ ਹਨ। ਦਰਦ ਜਿਹੜਾ ਅੰਦਰੋਂ ਖਤਮ ਹੁੰਦਾ, ਫਿਰ ਬਾਹਰੋਂ ਨਹੀਂ, ਅੰਦਰਲਾ ਦਰਦ ਚੁੱਕਿਆ ਜਾਂਦਾ। ਦੁੱਖ ਦਰਦ ਦੂਰ, ਮਹਾਰਾਜ ਜੀ ਕਹਿੰਦੇ ਉਹ ਦੂਰ ਚਲਾ ਜਾਂਦਾ। ਭਏ ਪਨੀਤ ਸੰਤ ਕੀ ਧੂਰ, ਤੇ ਮਹਾਰਾਜ ਜੀ ਕਹਿੰਦੇ ਫਿਰ ਪਨੀਤ ਹੋ ਜਾਂਦਾ ਸਭ ਕੁਛ, ਸਰੀਰ ਵੀ, ਮਨ, ਆਤਮਾ ਵੀ। ਭਏ ਪਨੀਤ ਸੰਤਨ ਕੀ ਧੂਰ, ਕਹਿੰਦੇ ਸਤ ਪਰਮੇਸ਼ਰਾਂ ਦੀ, ਪਰਮੇਸ਼ਰ ਦੇ ਗੁਰਸਿੱਖਾਂ ਦੀ, ਗੁਰਮੁਖਾਂ ਦੀ ਧੂਰ ਵਾਸ਼ਦਾ ਮਨ, ਚਾਹੁੰਦਾ ਮਨ, ਫਿਰ ਮਨ ਪਵਿੱਤਰ ਹੋ ਜਾਂਦਾ। ਰਹਾਉ ਪ੍ਰਭ ਕੇ ਸੰਤ ਉਧਾਰਨ ਜੋਗ। ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਸੰਤ ਸਤਪੁਰਸ਼ ਜਿਹੜੇ ਹੁੰਦੇ ਹਨ, ਜਪਣ ਵਾਲੀਆਂ ਰੂਹਾਂ, ਗੁਰਮੁਖ ਜਨ, ਭਗਤ ਜਨ, ਉਹਨਾਂ ਬਾਰੇ ਮਹਾਰਾਜ ਜੀ ਗੱਲ ਕਰਦੇ ਹਨ। ਕਹਿੰਦੇ ਪ੍ਰਭੂ ਦੇ ਸੰਤ ਉਧਾਰਨ ਜੋਗ, ਉਧਾਰ ਕਰਦੇ ਹਨ, ਆਪ ਤਾਂ ਤਰਦੇ ਹਨ ਬਾਣੀ ਨੂੰ ਜਪ ਕੇ, ਤੇ ਦੂਜਿਆਂ ਦਾ ਵੀ ਉਧਾਰ ਕਰ ਦਿੰਦੇ ਹਨ। ਉਧਾਰਨ ਜੋਗ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੰਗ ਕਰਨਾ ਚਾਹੀਦਾ। ਤਿਸ ਭੇਟੈ ਜਿਸ ਧੂ ਧੁਰ ਸੰਜੋਗ। ਤੇ ਮਹਾਰਾਜ ਜੀ ਕਹਿੰਦੇ ਪਰ ਪਿਆਰਿਓ, ਧੁਰ ਦਾ ਸੰਜੋਗ ਵੀ ਚਾਹੀਦਾ। ਫਿਰ ਮਹਾਰਾਜ ਜੀ ਕਹਿੰਦੇ ਤਿਸ ਭੇਟੈ ਜਿਸ ਧੁਰ ਸੰਜੋਗ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਹਨ, ਧੁਰ ਦੇ ਸੰਜੋਗ ਲਿਖੇ ਜਾਂਦੇ ਹਨ ਤੇ ਤਾਂ ਮੇਲ ਹੁੰਦਾ। ਮਹਾਰਾਜ ਜੀ ਕਹਿੰਦੇ ਤਾਂ ਜਪਿਆ ਜਾਂਦਾ। ਮਨ ਆਨੰਦ ਮੰਤਰ ਗੁਰ ਦੀਨ ਦੀਆ। ਪਾਤਸ਼ਾਹ ਜੀ ਕਹਿੰਦੇ ਮਨ ਦੇ ਵਿੱਚ ਫਿਰ ਮਹਾਰਾਜ ਮੰਤਰ ਬਖਸ਼ਦੇ ਹਨ। ਕਿਹੜਾ ਮੰਤਰ? ਮਹਾਰਾਜ ਜੀ ਕਹਿੰਦੇ ਮਨ ਆਨੰਦ ਵਿੱਚ ਆ ਜਾਂਦਾ, ਮਨ ਟਿਕ ਜਾਂਦਾ। ਗੁਰੂ ਸੱਚਾ ਮੰਤਰ ਨਾਮ ਬਖਸ਼ਦੇ ਹਨ, ਸੱਚਾ ਨਾਮ, ਸੱਚਾ ਉਪਦੇਸ਼, ਜਿਹਦੇ ਨਾਲ ਇਹ ਮਨ ਜਿਹੜਾ ਬਾਹਰਲੇ ਫੁਰਨਿਆਂ ਤੋਂ, ਦੌੜ ਤੋਂ, ਭੱਜ ਤੋਂ ਹਟ ਜਾਂਦਾ, ਉਹਦੇ ਚਰਨਾਂ ਵਿੱਚ ਆਨੰਦ ਨਾਲ ਬੈਠ ਜਾਂਦਾ, ਟਿਕ ਜਾਂਦਾ ਮਾਰ ਕੇ, ਜਿਵੇਂ ਕਹਿੰਦੇ ਮਨ ਮਾਰਨਾ, ਮਨ ਆਨੰਦ ਨਾਲ ਇੱਕ ਰਸ ਉਹਦੇ ਚਰਨਾਂ ਵਿੱਚ ਆ ਜਾਂਦਾ, ਉਹਦੀ ਦੌੜ ਭੱਜ ਜਿਹੜੀ ਲਹਿ ਜਾਂਦੀ ਹੈ। ਫਿਰ ਮਹਾਰਾਜ ਜੀ ਸੱਚਾ ਮੰਤਰ ਗੁਰ ਸ਼ਬਦ ਨਾਮ ਦੀ ਬਰਕਤ ਬਖਸ਼ਦੇ ਹਨ। ਤ੍ਰਿਸ਼ਨ ਬੁੱਝੀ ਮਨ ਨਿਹਚਲ ਥੀਆ। ਫਿਰ ਮਹਾਰਾਜ ਜੀ ਕਹਿੰਦੇ ਭੁੱਖ ਲਹਿੰਦੀ ਹੈ, ਤ੍ਰਿਸ਼ਨਾ ਬੁੱਝ ਜਾਂਦੀ ਹੈ, ਮਨ ਨਿਹਚਲ ਥੀਆ, ਨਿਹਚਲ ਸਦਾ ਹੀ ਉਹਦਾ ਬਣ ਜਾਂਦਾ, ਮਨ ਉਹਦਾ ਹੋ ਜਾਂਦਾ ਸਦਾ ਹੀ। ਤੇ ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਬੁੱਝ ਜਾਂਦੀ ਹੈ, ਤ੍ਰਿਸ਼ਨਾ ਕਰਕੇ ਸਾਰਾ ਦੌੜ ਭੱਜ ਸਾਡੀ, ਤ੍ਰਿਸ਼ਨਾ ਜਾਗਦੀ ਹੈ, ਮਨ ਤ੍ਰਿਸ਼ਨਾ ਨੂੰ ਜਗਾਉਂਦਾ ਤੇ ਅਸੀਂ ਦੌੜਦੇ ਹਾਂ, ਭੱਜਦੇ ਹਾਂ, ਇਹ ਵੀ ਕੰਮ ਕਰ ਲਈਏ, ਉਹ ਕਰਦੇ ਹਾਂ, ਤੇ ਹੋਰ ਤ੍ਰਿਸ਼ਨਾ ਜਾਗ ਜਾਂਦੀ ਹੈ, ਮਨ ਹੋਰ ਤ੍ਰਿਸ਼ਨਾ ਪੈਦਾ ਕਰਦਾ ਕਿ ਅੱਜ ਇਹ ਵੀ ਮਿਲ ਜਾਵੇ, ਮੈਂ ਅੱਜ ਹੋਰ ਕਮਾਈ ਕਰ ਲਾਂ, ਬਾਹਰਲੇ ਪਦਾਰਥਾਂ ਦੀ ਵਾਸਤੇ ਤ੍ਰਿਪਤੀ ਵਾਸਤੇ ਭੱਜਦੇ ਹਾਂ ਅਸੀਂ। ਤ੍ਰਿਸ਼ਨਾ ਪੈਦਾ ਹੁੰਦੀ ਹੈ ਹਿਰਦੇ ਵਿੱਚ, ਲੋਭ ਜਿਹਨੂੰ ਕਹਿੰਦੇ ਹਨ। ਲੋਭ ਪੈਦਾ ਹੁੰਦਾ ਤਾਂ ਹੀ ਅਸੀਂ ਭੱਜਦੇ ਦੌੜਦੇ ਹਾਂ ਕਿ ਆਹ ਕੁਛ ਪ੍ਰਾਪਤ ਹੋ ਜਾਵੇ, ਇਹ ਗਵਾਂਢੀ ਕੋਲ ਇੰਨਾ, ਮੇਰੇ ਕੋਲ ਉਸ ਤੋਂ ਵੱਧ ਹੋਵੇ, ਰਿਸ਼ਤੇਦਾਰ ਕੋਲ ਇੰਨਾ, ਅੱਜ ਮੈਂ ਵੀ ਉਸ ਤੋਂ ਵੱਡਾ ਬਣਾ। ਇਹ ਦੌੜ ਭੱਜ ਦੇ ਵਿੱਚ ਇਹ ਤ੍ਰਿਸ਼ਨਾ ਹੈ ਨਾ ਜਿਹੜੀ, ਇਹ ਟਿਕਣ ਨਹੀਂ ਦਿੰਦੀ ਜਿੰਨਾ ਚਿਰ ਗੁਰੂ ਦਾ ਸੰਗ ਨਹੀਂ, ਗੁਰੂ ਦਾ ਮੰਤਰ ਨਹੀਂ, ਸ਼ਬਦ ਨਹੀਂ ਕੋਲ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਪ੍ਰਾਪਤੀ ਹੁੰਦੀ ਹੈ, ਤ੍ਰਿਸ਼ਨ ਬੁੱਝੀ ਮਨ ਨਿਹਚਲ ਥੀਆ, ਮਨ ਨਿਹਚਲ ਤੌਰ ਤੇ ਉਹਦਾ ਬਣ ਜਾਂਦਾ, ਉਹਦੇ ਚਰਨਾਂ ਵਿੱਚ ਆ ਜਾਂਦਾ। ਨਾਮ ਪਦਾਰਥ ਨੌ ਨਿਧ ਸਿੱਧ, ਫਿਰ ਸਾਰੀਆਂ ਹੀ ਭੁੱਖਾਂ ਲਹਿ ਜਾਂਦੀਆਂ ਹਨ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਦੱਸਦੇ ਹਨ, ਕਹਿੰਦੇ ਮਿਟ ਗਈ ਤਿਆਸ। ਮਹਾਰਾਜ ਜੀ ਕਹਿੰਦੇ ਨਾਮ ਪਦਾਰਥ ਨੌ ਨਿਧ ਸਿੱਧ, ਫਿਰ ਨਾਮ ਦਾ ਜਦੋਂ ਪਿਆਰੇ ਪਦਾਰਥ ਮਿਲਦਾ ਹੈ ਨਾ ਮਨੁੱਖ ਨੂੰ, ਨਾਮ ਦੀ ਬਰਕਤ ਮਹਾਰਾਜ ਜੀ ਬਖਸ਼ਦੇ ਹਨ। ਫਿਰ ਨੌ ਨਿਧ ਸਿੱਧ, ਮਹਾਰਾਜ ਜੀ ਕਹਿੰਦੇ ਨੌ ਨਿਧੀਆਂ ਸਿੱਧੀਆਂ ਸਭ ਉਹਦੇ ਚਰਨਾਂ ਵਿੱਚ ਆ ਜਾਂਦੀਆਂ ਨੇ। ਗੁਰਸਿੱਖ ਦੀ ਤ੍ਰਿਪਤੀ ਕਰਦੇ ਹਨ ਮਹਾਰਾਜ ਨਾਮ ਪਦਾਰਥ ਦੇ ਕੇ। ਨਾਮ ਦਾ ਮਹਾਰਾਜ ਜੀ ਕਹਿੰਦੇ ਨਾਮ ਨਾਲ ਝੋਲੀ ਭਰਦੇ ਹਨ। ਜਦੋਂ ਇਹ ਸੁਖਮਨੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ ਨਾ, ਗੁਰਸਿੱਖ ਕੋ ਨਾਮ ਧਨ ਦੇ, ਸਤਿਗੁਰੂ ਜੀ ਨਾਮ ਦਾ ਧਨ ਜਦੋਂ ਬਖਸ਼ਦੇ ਹਨ, ਗੁਰਸਿੱਖ ਨੂੰ ਨਾਮ ਦਾ ਧਨ ਦਿੰਦੇ ਹਨ, ਫਿਰ ਸੰਸਾਰੀ ਧਨ ਦੀ ਇੱਛਾ ਲਹਿ ਜਾਂਦੀ ਹੈ। ਨੌ ਨਿਧ ਸਿੱਧ ਮਿਲ ਜਾਂਦੀਆਂ ਹਨ। ਮਨ ਜਿਹੜਾ ਉਹ ਰਿੱਧੀਆਂ ਸਿੱਧੀਆਂ ਨਾਲ, ਰਿੱਧੀਆਂ ਸਿੱਧੀਆਂ ਨੂੰ ਵੀ ਪਿੱਛੇ ਕਰ ਦਿੰਦਾ ਮਨ। ਫਿਰ ਮਨ ਚਾਹੁੰਦਾ ਹੀ ਨਹੀਂ ਕਿ ਮੈਨੂੰ ਸੰਸਾਰੀ ਪਦਾਰਥ ਮਿਲਣ ਜਾਂ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਮਿਲਣ। ਫਿਰ ਮਨ ਉਹਦੇ ਚਰਨਾਂ ਵਿੱਚ ਹਉਮੈ ਨੂੰ ਛੱਡ ਕੇ ਉਹਦੇ ਚਰਨਾਂ ਵਿੱਚ ਆ ਜਾਂਦਾ। ਫਿਰ ਮਨੁੱਖ ਨਾਮ ਹੀ ਚਾਹੁੰਦਾ ਕਿ ਨਾਮ ਜਪਾਂ, ਨਾਮ ਸੁਣਾਂ ਤੇ ਨਾਮ ਵੰਡਾਂ। ਇਹੀ ਭੋਜਨ ਛਕਦਾ, ਇਹੀ ਸੁਣਦਾ, ਇਹੀ ਭੋਜਨ ਵਰਤਾਂਦਾ ਫਿਰ ਦੁਨੀਆ ਵਿੱਚ ਨਾਮ ਦਾ, ਜਿਹਦੇ ਨਾਲ ਲੋਕਾਂ ਦਾ ਮਨ ਤ੍ਰਿਪਤ ਹੁੰਦਾ। ਨਾਨਕ ਗੁਰ ਤੇ ਪਾਈ ਬੁੱਧ। ਤੇ ਮਹਾਰਾਜ ਜੀ ਕਹਿੰਦੇ ਭਾਰ, ਮਹਾਰਾਜ ਜੀ ਕਹਿੰਦੇ ਬੁੱਧੀ ਗੁਰੂ ਤੋਂ ਮਿਲਣੀ ਹੈ ਭਾਈ। ਮਹਾਰਾਜ ਜੀ ਖੁਦ ਕਹਿੰਦੇ ਪੈਂਦੇ ਗੁਰੂ ਨਾਨਕ ਮਹਾਰਾਜ ਜੀ ਨੇ ਇਸ ਤੋਂ ਪ੍ਰਾਪਤੀ ਕੀਤੀ। ਤੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨਾਨਕ ਮੇਰੀ ਤਾਂ ਸੱਚੇ ਗੁਰੂ ਤੇ ਹੀ ਵਿਸ਼ਵਾਸ। ਮਹਾਰਾਜ ਜੀ ਕਹਿੰਦੇ ਭਰੋਸਾ ਬੁੱਧੀ, ਇਹ ਗਿਆਨ, ਇਹ ਵਿਵੇਕ ਬੁੱਧ ਮੈਂ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ ਪਾਈ ਹੈ। ਕਾਹਦੇ ਵਾਸਤੇ ਸਾਨੂੰ ਦੱਸਦੇ ਹਨ ਮਹਾਰਾਜ, ਕਹਿੰਦੇ ਸੱਚੇ ਗੁਰੂ ਤੋਂ ਹੀ ਪ੍ਰਾਪਤੀ ਹੈ ਭਾਈ। ਕਹਿੰਦੇ ਜੇ ਬੁੱਧੀ ਚਾਹੁੰਦੇ ਆ, ਸ਼ੁਭ ਗੁਣ ਚਾਹੁੰਦੇ ਆ, ਪ੍ਰਾਪਤੀ ਚਾਹੁੰਦੇ ਆ, ਤੇ ਸੱਚੇ ਗੁਰੂ ਦਾ ਸੰਗ ਸਾਥ ਸੰਗਤ ਕਰਨੀ ਪਵੇਗੀ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਬਖਸ਼ਦੇ ਹਨ ਮਹਾਰਾਜ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ ਨਿੱਕਾ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।